ਤੈਨੂੰ ਵੱਢਾਂ ਇਹਦੇ ਨਾਲ ਮੈਂ ਤੈਨੂੰ ਛੱਡਾਂ।
ਬਾਬਾ ਲੜ ਕੋਈ ਨਹੀਂ ਕਰੀ ਆਜ਼ਾਦ ਕੀ ਕਾਨੂੰ ਰੱਖਿਆ ਹੈ?
ਇਹ ਆਹ ਦੇਖੋ ਮਹਾਰਾਜ ਜੀ, ਆਹ ਦੇਖੋ ਮਹਾਰਾਜ ਜੀ, ਐਦਾਂ ਲੁੱਟਾਂ ਖੋਹਾਂ ਖੋਟੇ ਆ, ਇਹਦੇ ਕੋਲੋਂ ਨਿਕਲਿਆ ਬਾਦਸ਼ਾਹ। ਆਹ ਦੇਖੋ,
ਉਹਨਾਂ ਨੂੰ ਸੱਦੋ।
ਆ ਮਹਾਰਾਜ ਜੀ ਨਿਕਲਿਆ ਇਹਦੇ ਕੋਲ, ਐਦਾਂ ਦੁਨੀਆ ਨੂੰ ਲੁੱਟਦੇ ਆ।
ਨਹੀਂ ਨਹੀਂ,
ਆਹ ਦੇਖੋ, ਆਹ ਵਾਰਦਾਤਾਂ ਕਰਦੇ ਆ। ਆਹ ਨਿਕਲਿਆ ਜੀ।
ਮਾਰੋ ਨਾ, ਮਾਰੋ ਨਾ ਯਾਰ, ਨਾ ਮਾਰੋ, ਮਾਰੋ ਨਾ।
ਆਹ ਕਾਹਦੇ ਲਈ ਰੱਖਿਆ ਓਏ?
ਭਾਜੀ, ਲੜਾਈ ਹੋਈ ਸੀ ਸਾਡੀ।
ਤੇਰੀ ਲੜਾਈ, ਤੂੰ ਬਦਮਾਸ਼ ਆ?
ਲੜਾਈ ਆ।
ਤੂੰ ਬਦਮਾਸ਼ ਆ?
ਨਹੀਂ ਭਾਜੀ, ਬਦਮਾਸ਼ ਨਹੀਂ।
ਆਹ ਦੱਸ ਕਿਹਦੇ ਕਿੰਨੀਆਂ ਵਾਰਦਾਤਾਂ ਕੀਤੀਆਂ?
ਵਾਰਦਾਤ ਕੋਈ ਨਹੀਂ ਕੀਤੀ।
ਤੈਨੂੰ ਛੱਡਣਾ ਨਹੀਂ, ਵਾਰਦਾਤਾਂ ਦੱਸ।
ਵਾਰਦਾਤ
ਸਾਡੇ ਪਿੰਡ ਕਿੰਨੀਆਂ ਵਾਰਦਾਤਾਂ ਹੋਈਆਂ? ਮੈਡਮ ਦੇ ਸਕੂਲ ਵਾਲੀ ਦੇ ਫੋਨ ਖੋਹ ਲਿਆ, ਤੈਨੂੰ ਪਤਾ?
ਨਹੀਂ, ਵਾਰਦਾਤ ਕੋਈ ਨਹੀਂ।
ਉਹ ਚਾਚਾ ਸੁੱਚਾ, ਉਹਦੇ ਮੁੰਡੀ ਲਹਾ ਲਈ। ਸ਼ਰੇਆਮ ਆ ਉੱਥੇ ਕਰਤਾਰਪੁਰ ਸਾਹਿਬ ਤੋਂ ਆਉਂਦੇ ਆ। ਤੇਰੇ ਵਰਗਿਆਂ ਨੇ, ਤੇਰੇ ਵਰਗਿਆਂ ਨੇ। ਤੂੰ ਇੱਧਰ ਆਓ, ਤੂੰ ਵੀ ਲੈ ਓਏ। ਤੈਨੂੰ ਛੱਡਣਾ ਨਹੀਂ ਆ। ਕਾਹਦੇ ਲਈ ਦੱਸ ਮੈਨੂੰ। ਸਾਲਿਆ ਤੂੰ ਆਉਂਦੇ ਜਾਂਦੇ ਲੋਕਾਂ ਨੂੰ, ਰਾਹੀਆਂ ਨੂੰ, ਸਾਲਿਆ ਹਰਾਮ ਕੀਤਾ, ਤੈਨੂੰ ਮਾਰ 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 ਦੇਣਾ ਤੈਨੂੰ।
ਭਾਈ, ਦਿਲੋਂ ਤਲਾਸ਼ੀ ਲੈ ਲਓ।
ਤਲਾਸ਼ੀ ਆ ਕੀ ਨਿਕਲਿਆ ਤੇਰੇ ਕੋਲੋਂ? ਆ ਦੱਸ, ਆ ਕੀ, ਆ ਕਿਹਦਾ ਆ? ਪਹਿਲਾਂ ਆ ਦੱਸ, ਆ ਕਿਹਦਾ?
ਇਹਨੇ ਕਾਹਦੇ ਵਾਸਤੇ ਆਏ, ਕਾਹਦੇ ਵਾਸਤੇ ਆਏ?
ਕਾਹਦੇ ਵਾਸਤੇ ਆ?
ਸਾਡੀ ਲੜਾਈ ਹੋਈ ਸੀ।
ਇੱਥੇ ਲੜਾਈ ਲੜੂਈ
ਕਿੱਥੇ ਤੇਰੀ ਲੜਾਈ ਹੋਈ? ਚੱਲ ਚੱਲ, ਜਿੱਥੇ ਲੜਾਈ ਹੋਈ, ਚੱਲ।
ਆ ਜਾਓ, ਪੁੱਛ ਲਓ ਭਾਜੀ।
ਚੱਲ। ਮੋਟਰਸਾਈਕਲ ਇਹਨਾਂ ਦਾ ਨਿਗਾਹ ਦੇਖੋ, ਨੰਬਰ ਪਲੇਟ ਹੈ ਨਹੀਂ ਜੀ ਮਗਰ। ਆ ਦੇਖੋ, ਆ ਬਰਾਮਦ ਹੋਇਆ ਇਹਨਾਂ ਕੋਲ। ਇੱਕ ਭੱਜ ਗਏ ਆ। ਇੱਕ ਮੋਟਰਸਾਈਕਲ ਲੈ ਕੇ ਭੱਜ ਗਏ, ਦੋ ਉਹ ਆ। ਜਿੰਨਾ ਚਿਰ ਉਹ ਦੋ ਇਹਨਾਂ ਨੂੰ ਨਹੀਂ
ਕੱਟ ਕਰੀ, ਕੱਟ ਕਰੀ।
ਤੁਹਾਨੂੰ ਕੀ ਹੋਇਆ? ਤੁਹਾਨੂੰ ਕੀ ਹੋਇਆ? ਉਤਰ ਥੱਲੇ, ਉਤਰ, ਉਤਰ ਥੱਲੇ।
ਤੁਹਾਨੂੰ ਪਤਾ ਨਾਕਾ ਲੱਗਾ ਹੁੰਦਾ।
ਮਾਰ ਫੋਨ ਮਾਰ ਉਹਨਾਂ ਨੂੰ, ਥੱਲੇ ਉਤਰ। ਉਹਨਾਂ ਨੂੰ ਸੱਦੋ ਪਹਿਲਾਂ ਫੋਨ ਮਾਰ ਕੇ। ਉਹਨਾਂ ਨੂੰ ਛੱਡਣੀ, ਉਹਨਾਂ ਨੂੰ ਸੱਦੋ ਜਿਹੜੇ ਦੌੜੇ ਆ। ਉਹਨਾਂ ਨੂੰ ਸੱਦੋ, ਉਹਨਾਂ ਨੂੰ ਛੱਡ।
ਆ ਮੋਟਰਸਾਈਕਲ ਇੱਥੇ ਲਿਆ।
ਕੌਣ? ਅਣਜਾਣ ਨਾ ਬਣ, ਤੈਨੂੰ ਛੱਡਣਾ ਨੀਗਾ। ਛੇਤੀ ਦੱਸ, ਅਣਜਾਣ ਨਾ ਬਣ।
ਮੇਰੀ ਗੱਲ ਸੁਣੋ। ਮੈਂ ਸਰਦਾਰ ਜੀ ਭੱਜਿਆ, ਜੇ ਮੈਂ ਏਦਾਂ ਗਲਤ ਹਾਂ ਤਾਂ ਮੈਂ ਭੱਜ ਜਾਣਾ।
ਨਹੀਂ, ਤੈਨੂੰ ਭੱਜ ਨਹੀਂ ਹੋਇਆ ਤੇਰੇ ਕੋਲੋਂ, ਤੈਨੂੰ ਭੱਜਣ ਦਾ ਘੇਰਾ ਪੈ ਗਿਆ ਨਾ।
ਤੈਨੂੰ ਭਾਜੀ ਨਹੀਂ ਹੋਇਆ ਤੇਤੋਂ।
ਮੋਟਰਸਾਈਕਲ ਇੱਥੇ ਲਿਆ ਰੇੜ ਕੇ।
ਇਹਦੀ ਆਰਸੀ ਦਿਖਾ, ਆਪਣੀ ਆਈਡੀ ਦਿਖਾ।
ਤਲਾਸੀ ਲਓ, ਇਹ ਤਲਾਸੀ ਸਮਾਨ ਨਿਕਲਣਾ ਨਾ
ਦੂਜੇ ਮੁੰਡੇ ਦਾ ਕਹਿੰਦਾ। ਆ ਦੇਖੋ ਸਰਪੰਚ ਸਾਹਿਬ, ਆਰਸੀ ਹੈ ਨਹੀਂ ਮੋਟਰਸਾਈਕਲ
ਨਹੀਂ ਨਹੀਂ, ਕਿਹੜਾ ਤਲਾਸ਼ੀ ਲੈ ਦੀ।
ਕਿਹੜੇ ਕਮਾਂ ਸਾਲੇ ਪਏ।
ਉਹ ਦੂਜਾ ਕਿੱਥੇ ਗਿਆ? ਭੱਜ ਗਿਆ। ਨਾ ਰੱਖੋ, ਆ ਵੀ ਆਰਸੀ ਹੈ ਨਹੀਂ ਮੋਟਰਸਾਈਕਲ।
ਉਹ ਦੂਜਾ ਕਿੱਥੇ ਗਿਆ ਬੰਦਾ? ਉਹ ਦੋ ਜਾਣੇ ਆ, ਕਿੱਥੇ ਗਿਆ?
ਲਾ ਲਾ।
ਓਏ, ਇਹ ਵੀ ਦੋ ਜਾਣੇ ਸੀ।
ਭਾਈ ਫੜੀਏ।
ਹਾਂ, ਚੁਮਾ ਮਹੀਂ ਫੜੇ ਫੁੱਦੂ ਦਾ, ਉਹ ਮੈਂ ਉਹ ਵੀ ਫੜ ਲੈਣੇ, ਮੈਂ ਉਹ ਵੀ ਫੜ ਲੈਣੇ।
ਦੇਖੋ ਲੱਗ।
ਇਹਨੂੰ ਲਾ, ਇਹਨੂੰ ਲਾ।
ਜੋ ਮਰਜ਼ੀ ਕਰ ਲਾ।
ਆ ਕਰੋ ਲਾਈਵ, ਕਰੋ ਲਾਈਵ, ਲਾਈਵ ਕਰੋ ਮਾੜਾ ਲਾਈਵ। ਹਥਿਆਰ।
ਕਰੋ। ਆ ਦੇਖੋ ਮਹਾਰਾਜ ਜੀ, ਆ ਖੋਲ, ਆ ਸਮਾਨ, ਆ ਦੇ, ਆ ਦੇਖੋ।
ਦੱਸ ਦੇ ਸੱਚ ਸੱਚ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਆ ਦੇਖੋ,
ਦੂਰੋਂ ਕਰ, ਦੂਰੋਂ।
ਤੈਨੂੰ ਵੱਢਾਂ ਇਹਦੇ ਨਾਲ ਮੈਂ ਤੈਨੂੰ ਛੱਡਾਂ।
ਬਾਬਾ ਲੜ ਕੋਈ ਨਹੀਂ ਕਰੀ।
ਇਹ ਆਹ ਦੇਖੋ ਮਹਾਰਾਜ ਜੀ,
ਆਜ਼ਾਦ ਕੀ ਕਾਨੂੰ ਰੱਖਿਆ ਹੈ?
ਆਹ ਦੇਖੋ ਮਹਾਰਾਜ ਜੀ, ਐਦਾਂ ਲੁੱਟਾਂ ਖੋਹਾਂ ਖੋਟੇ ਆ, ਇਹਦੇ ਕੋਲੋਂ ਨਿਕਲਿਆ ਬਾਦਸ਼ਾਹ। ਆਹ ਦੇਖੋ, ਆਹ ਦੇਖੋ, ਆ ਦੇਖੋ, ਆ ਮਰਦ ਨਿਕਲਿਆ ਇਹਦੇ ਕੋਲ, ਐਦਾਂ ਦੁਨੀਆ ਨੂੰ ਲੁੱਟਦੇ ਆ।
ਓਏ ਰੁਕ ਜਾ, ਰੁਕ ਜਾ।
ਆ ਦੇਖੋ, ਆ ਵਾਰਦਾਤਾਂ ਕਰਦੇ ਆ। ਆ ਨਿਕਲਿਆ ਜੀ।
ਮਾਰੋ ਨਾ, ਮਾਰੋ ਨਾ ਯਾਰ, ਨਾ ਮਾਰੋ, ਮਾਰੋ ਨਾ।
ਆ ਕਾਹਦੇ ਲਈ ਰੱਖਿਆ ਓਏ?
ਭਾਜੀ, ਲੜਾਈ ਹੋਈ ਸੀ ਸਾਡੀ।
ਤੇਰੀ ਲੜਾਈ? ਤੂੰ ਬਦਮਾਸ਼ ਆ?
ਨਹੀਂ ਭਾਜੀ ਯਾਰ, ਨਹੀਂ ਭਾਜੀ, ਬਦਮਾਸ਼ ਨਹੀਂ।
ਤੂੰ ਬਦਮਾਸ਼ ਆ? ਆ ਦੱਸ, ਕਿਹਦੇ ਕਿੰਨੀਆਂ ਵਾਰਦਾਤਾਂ ਕੀਤੀਆਂ?
ਵਾਰਦਾਤ ਕੋਈ ਨਹੀਂ ਕੀਤੀ ਜਨਾਬ ਜੀ, ਵਾਰਦਾਤ
ਤੈਨੂੰ ਛੱਡਣਾ ਨਹੀਂ। ਵਾਰਦਾਤਾਂ ਦੱਸ ਕਿੰਨੀਆਂ ਕੀਤੀਆਂ? ਸਾਡੇ ਪਿੰਡ ਕਿੰਨੀਆਂ ਵਾਰਦਾਤਾਂ ਹੋਈਆਂ?
ਸਰਪੰਚ ਸਾਹਿਬ, ਪੁਲਿਸ।
ਮੈਡਮ ਦੇ ਸਕੂਲ ਵਾਲੀ ਦੇ ਫੋਨ ਖੋਲਿਆ, ਤੈਨੂੰ ਪਤਾ?
ਵਾਰਦਾਤ ਨਹੀਂ, ਵਾਰਦਾਤ ਕੋਈ ਨਹੀਂ ਕੀਤੀ ਜਨਾਬ ਅਸੀਂ।
ਉਹ ਚਾਚਾ ਸੁੱਚਾ ਉਹਦੇ ਮੁੰਡੀ ਲਹਾ ਲਈ ਸ਼ਰੇਆਮ ਆ ਉੱਥੇ ਕਰਤਾਰਪੁਰ ਸਾਹਿਬ ਤੋਂ ਆਉਂਦੇ ਆ।
ਨਹੀਂ ਉਹ
ਤੇਰੇ ਵਰਗਿਆਂ ਨੇ, ਤੇਰੇ ਵਰਗਿਆਂ ਨੇ। ਤੂੰ ਇੱਧਰ ਆਓ, ਤੂੰ ਵੀ ਆ ਇੱਥੇ ਆ, ਖੜੇ ਹੋ ਦੋਨੋਂ। ਬੰਨੋ ਸਰਪੰਚ ਸਾਹਿਬ ਇਹਨਾਂ ਨੂੰ। ਆਹ ਦੇਖੋ,
ਇੱਕ ਮਿੰਟ, ਇੱਕ ਮਿੰਟ, ਚੁੱਪ ਮਾ ਭਾਈ। ਤੇ ਪਹਿਲਾਂ ਤਾਂ ਸਾਨੂੰ ਨਾ ਪੁੱਤ ਆਪਣੇ ਨਾ ਆਰਸੀ ਦਿਖਾ ਲਓ।
ਮੈਂ ਸਾਰਾ ਕੁਝ ਦੱਸ ਦਿੰਦਾ ਵਾ।
ਆਹ ਦੇਖ, ਆਹ ਕਾਹਦੇ ਲਈ ਓਏ?
ਆ ਜਿਹੜਾ
ਤੈਨੂੰ ਛੱਡਣਾ ਨਹੀਂ। ਆ ਕਾਹਦੇ ਲਈ, ਦੱਸ ਮੈਨੂੰ।
ਭਾਜੀ, ਸਾਡੀ ਲੜਾਈ ਸਾਡੀ ਨਹੀਂ ਭਾਜੀ, ਭਾਈ ਦਿਲੋਂ ਤਲਾਸ਼ੀ ਲੈ ਲਓ ਯਾਰ।
ਸਾਲਿਆ ਤੂੰ ਆਉਂਦੇ ਜਾਂਦੇ ਲੋਕਾਂ ਨੂੰ, ਰਾਹੀਆਂ ਨੂੰ ਸਾਲਾ ਤੂੰ ਹਰਾਮ ਕੀਤਾ, ਤੈਨੂੰ ਮਾਰ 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 ਦੇਣਾ ਤੈਨੂੰ। ਤਲਾਸ਼ੀ ਆ ਕੀ ਨਿਕਲਿਆ ਤੇਰੇ ਕੋਲੋਂ?
ਭਾਈ ਸਾਡੀ ਆਪਣੇ
ਆਹ ਦੱਸ, ਆਹ ਕੀ, ਆਹ ਕਿਹਦਾ ਆ? ਪਹਿਲਾਂ ਆਹ ਦੱਸ, ਆ ਕਿਹਦਾ, ਕਿਹਦਾ ਇਹ,
ਇਹਨੇ ਕਾਹਦੇ ਵਾਸਤੇ ਆਏ, ਕਾਹਦੇ ਵਾਸਤੇ ਆਏ?
ਇਹ ਸਾਡੀ ਲੜਾਈ ਹੋਈ ਸੀ ਮੰਡੀ
ਕਾਹਦੇ ਵਾਸਤੇ ਆ?
ਇੱਥੇ ਲੜਾਈ ਲੂਈ ਨਹੀਂ
ਮਹੱਲੇ।
ਕਿੱਥੇ ਤੇਰੀ ਲੜਾਈ ਹੋਈ?
ਹੋਈ।
ਚੱਲ ਚੱਲ, ਜਿੱਥੇ ਲੜਾਈ ਹੋਈ, ਚੱਲ
ਲੋਕਾਂ ਨੂੰ ਲੁੱਟਦੇ ਆ ਤੁਸੀਂ, ਇਹਨਾਂ ਦਿਖਾ ਕੇ
ਪੁੱਛ ਆ ਜਾਓ, ਪੁੱਛ ਲਓ ਭਾਜੀ।
ਚੱਲ, ਕਿੱਥੇ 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 ਪੁੱਛ।
ਤੁਸੀਂ ਲੁੱਟਦੇ ਆ ਲੋਕਾਂ ਨੂੰ।
ਮੰਡੀ ਮਹੱਲੇ ਭਾਜੀ,
ਇੱਥੇ ਬੁਲਾ, ਇੱਥੇ ਮੰਡੀ ਮਹੱਲੇ ਵਾਲਿਆਂ ਨੂੰ ਬੁਲਾ, ਇੱਥੇ, ਇੱਥੇ ਬੁਲਾ, ਇੱਥੇ ਬੁਲਾ, ਇੱਥੇ ਬੁਲਾ ਮੰਡੀ ਮਹੱਲੇ।
ਮੰਡੀ ਮਹੱਲੇ, ਮੰਡੀ ਮਹੱਲੇ ਨਾਲ ਸਾਡੀ ਲੜਾਈ ਹੋਈ ਸੀ।
ਉਹ ਰੋਕ, ਉਹ ਕਿਹੜੀ ਆਉਂਦੀ ਫੌਜ ਆ ਵੀ ਨਾਲ ਹੀ ਆ ਜੀ।
ਆਪਣੇ ਪਿੰਡ।
ਆਦਾ ਦੇਖੋ ਦੋ ਹੁਣੇ ਮਾਰੇ ਇਨਫੋਰਮੇਸ਼ਨ ਹੋਈ ਆ, ਪੁਲ ਤੋਂ ਫੋਨ ਆਇਆ ਵੀ ਦੋ ਮੋਟਰਸਾਈਕਲ ਆਉਂਦੇ, ਇੱਕ ਭੱਜ ਗਿਆ ਆ, ਇੱਕ ਇੱਥੇ ਆ ਦੇਖੋ ਜ਼ਬਤ ਕਰ ਲਿਆ ਗਿਆ।
ਇਹ ਵੀ ਨਾਲ ਹੈ।
ਇੱਧਰ ਆਓ, ਆ ਦੇਖੋ ਆ ਮੋਟਰਸਾਈਕਲ ਇਹਨਾਂ ਕੋਲ। ਇਹ ਵੀ ਚੋਰੀ ਦਾ ਨਾਂ ਜੀ ਕੋਈ ਨੰਬਰ ਪਲੇਟ ਇਹਦੇ ਮਗਰ ਦੇਖੋ, ਚੋਰੀ ਦਾ ਇਹਨਾਂ ਕੋਲ ਕੋਈ ਕਾਗਜ਼ ਨਹੀਂ।
ਅੱਛਾ
ਇਹ ਆਨਲਾਈਨ ਚੈੱਕ ਕਰੋ ਮੋਟਰਸਾਈਕਲ ਇਹਨਾਂ ਦਾ ਨਿਗਾਹ ਦੇਖੋ, ਨੰਬਰ ਪਲੇਟ ਹੈ ਨਹੀਂ ਜੀ ਮਗਰ। ਆ ਦੇਖੋ, ਆ ਬਰਾਮਦ ਹੋਇਆ ਇਹਨਾਂ ਕੋਲ, ਇੱਕ ਭੱਜ ਗਏ ਆ, ਇੱਕ ਮੋਟਰਸਾਈਕਲ ਲੈ ਕੇ ਭੱਜ ਗਏ, ਦੋ ਉਹ ਆ।
ਅੱਛਾ ਅੱਛਾ ਅੱਛਾ।
ਜਿੰਨਾ ਚਿਰ ਉਹ ਦੋ ਇਹਨਾਂ ਨੂੰ ਨਹੀਂ
ਤਾਂ ਦਿਆਲਪੁਰ ਪਿੰਡ ਦੇ ਵਿੱਚ ਸੀਗੇ, ਜਿਸ ਜਗ੍ਹਾ ਦੇ ਉੱਪਰ ਪੰਜ ਪਿੰਡ ਵੱਲੋਂ ਮਹਾਪੰਚਾਇਤ ਬਣਾਈ ਗਈ ਸੀਗੀ। ਉਸ ਪੰਚਾਇਤ ਦੇ ਵਿੱਚ ਪੰਜਾਂ ਪਿੰਡਾਂ ਦੇ ਹਰੇਕ ਇਲਾਕੇ ਦੇ ਵਿੱਚ ਜਿਹੜਾ ਹੈ ਉਹ ਨਾਕੇ ਲਗਾਏ ਜਾਣੇ ਸੀਗੇ। ਅੱਜ ਵੀ ਨਾਕਾ ਲਗਾਇਆ ਜਾਣਾ ਸੀਗਾ, ਪਰ ਉਸ ਤੋਂ ਪਹਿਲਾਂ ਅੱਜ ਟੈਸਟ ਜਿਹੜਾ ਹੈ ਉਹ ਕਰਨ ਆਏ ਸੀਗੇ, ਪਰ ਟੈਸਟ ਦੇ ਵਿੱਚ ਜਿਹੜਾ ਹੈਗਾ ਹੈ ਉਹ ਨੌਜਵਾਨ ਜਿਹੜੇ ਨੇ ਉਹ ਫੜੇ ਗਏ ਨੇ, ਜਿਨ੍ਹਾਂ ਵੱਲੋਂ ਨਸ਼ਾ ਜਿਹੜਾ ਹੈਗਾ ਹੈ ਉਹ ਖਰੀਦਣ ਜਿਹੜਾ ਹੈ ਉਹ ਜਾਇਆ ਜਾ ਰਿਹਾ ਸੀਗਾ। ਦੋ ਪਿੰਡਾਂ ਦੇ ਸਰਪੰਚ ਮੌਜੂਦ ਨੇ, ਤਾਂ ਇਹਨਾਂ ਵੱਲੋਂ ਜਿਹੜਾ ਹੈਗਾ ਹੈ ਉਹ ਦੋ ਮੁੰਡੇ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਜਿਹੜਾ ਹੈ ਉਹ ਮੌਕੇ ਦੇ ਉੱਪਰ ਹੀ ਗ੍ਰਿਫਤਾਰ ਜਿਹੜਾ ਹੈ ਫੜਿਆ ਗਿਆ। ਇਹ ਤੁਸੀਂ ਐਕਟਿਵਾ ਜ਼ਰੂਰ ਦੇਖੋ, ਇਹ ਐਕਟਿਵਾ ਦੇ ਵਿੱਚ ਜਿਹੜੇ ਨੇ ਉਹ ਨੌਜਵਾਨ ਦੋਨੋਂ ਆਏ ਨੇ ਤੇ ਉਹਨਾਂ ਨੂੰ ਹੁਣ ਮੇਰੇ ਖਿਆਲ ਨਾਲ ਹੱਲੇ ਸਮਝਾ ਰਹੇ ਨੇ, ਕਿਉਂਕਿ ਜਵਾਨ ਮੁੰਡੇ ਨੇ, ਜਵਾਨਾਂ ਨੂੰ ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਰਪੰਚ ਸਾਹਿਬ, ਇਹ ਕਿੱਥੇ ਜਾ ਰਹੇ ਨੇ ਦੋਨੋਂ ਜਣੇ?
ਇਹ ਤੁਹਾਨੂੰ ਆਪ ਹੀ ਦੱਸਣਗੇ। ਦੱਸੋ ਜੀ, ਕਿੱਥੇ ਜਾ ਰਹੇ ਆ?
ਬਾਈ, ਕਿੱਥੇ ਜਾ ਰਹੇ ਹੋ ਤੁਸੀਂ?
ਹਾਂਜੀ।
ਕਿੱਥੇ ਜਾ ਰਹੇ ਹੋ?
ਅਮੀਰੇ ਚੱਲੇ ਜੀ।
ਹੈਂ?
ਅਮੀਰੇ।
ਦੱਸਣਾ ਹੀ ਪੈਣਾ ਮਹਾਰਾਜ।
ਕਿੱਥੇ?
ਅਮੀਰੇ।
ਕੀ ਕਰਨ ਜਾ ਰਹੀ ਹੋ ਤੁਸੀਂ?
ਹਾਂਜੀ।
ਕੀ ਕਰਨ ਜਾ ਰਹੇ ਹੋ?
ਕੁਛ ਨੀ, ਭਾਈ ਨਾਲ ਚੱਲੇ ਸੀ ਮਾੜਾ ਜਿਹਾ।
ਨਾ, ਸੱਚ ਦੱਸ, ਸੱਚ, ਸੱਚ ਦੱਸੋ, ਸੱਚ ਦੱਸੋ, ਸੱਚ ਦੱਸੋ।
ਦੱਸ ਦੇ, ਦੱਸ ਦੇ, ਮੈਂ ਤੁਹਾਨੂੰ ਕਿਹਾ ਜਾਨ ਉਦਾਂ ਨਹੀਂ ਛੁੱਟਣੀ।
ਸੱਚ ਕਹਿ ਰਹੇ ਹੋ, ਜੋ ਕਹਿ ਰਹੇ ਨੇ ਉਹ ਤੁਸੀਂ ਦੱਸੋ।
ਇਹ ਤੁਹਾਡੇ ਭਲੇ ਵਾਸਤੇ ਹੀ ਕਰ ਰਹੇ।
ਹਾਂ
ਤੁਸੀਂ ਜਿਹੜੀ ਗੱਲ ਤੋਂ ਪਹਿਲਾਂ ਮੰਨੇ ਹੋ ਉਹ ਦੱਸੋ, ਕਿ ਕੀ ਕਰਨ ਜਾ ਰਹੇ ਹੋ ਬਾਈ?
ਹਾਂਜੀ, ਮੰਨਿਆ ਜੀ।
ਸਮਾਨ ਲੈਣ ਚੱਲੇ ਸੀ ਭਾਈ।
ਸਮਾਨ ਲੈਣ ਚੱਲੇ ਸੀਗੇ।
ਤੇ ਇਹ ਕੰਮ ਕਦੋਂ ਤੋਂ ਕਰ ਰਹੇ ਹੋ ਬਈ?
ਮੈਂ ਨਹੀਂ ਕਰਦਾ ਭਾਈ, ਆ ਭਾਈ ਦੇ ਨਾਲ ਚੱਲਾਂ ਮੈਂ ਤੁਹਾਨੂੰ ਕਹਿਣ ਵੀ ਦਿਆਂ।
ਕਹਿੰਦਾ ਉਹ ਲੈ ਕੇ ਆਇਆ ਮੈਨੂੰ।
ਕੀ ਕਹਿੰਦੇ ਇਹ ਲੈ ਕੇ ਆਏ?
ਹਾਂਜੀ, ਲੈ ਹਾਂਜੀ।
ਕੋਈ ਗੱਲ ਨਹੀਂ, ਵਾਲੀ ਗੱਲ ਨਹੀਂ।
ਕਹਿੰਦਾ ਜਿੱਦਾਂ ਇਹ ਮੁੰਡਾ ਕਹਿੰਦਾ ਭਾਜੀ, ਕਹਿੰਦਾ ਕਿ ਚੱਲ ਆਪਾਂ ਮੇਰੇ ਤੱਕ ਜਾਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੰਨ ਗਿਆ ਵਾ। ਮੰਨ ਲਓ ਇਹ ਦੇਖੋ ਸਿਆਣਾ ਬੈਣਾ ਬੰਦਾ, ਇਹਨੂੰ ਦੱਸਿਆ ਮੈਂ ਕਿਹਾ ਵੀ ਅੱਜ ਤੂੰ ਇਹਨੂੰ ਲਾਇਆ ਨਾ, ਜੇ ਲਾਏਂਗਾ ਇਹਨੂੰ ਤੇ ਕੱਲ ਨੂੰ ਇਹ ਤੇਰੇ ਨਿਆਣੇ ਲਾਊਗਾ, ਤੇਰੇ ਘਰ ਵੀ ਬੂਟਾ ਏਦਾਂ ਲੱਗਣਾ। ਇਸ ਕਰਕੇ ਇਹਨੂੰ ਬੱਚੇ ਨੂੰ ਸਮਝਾਇਆ ਸੀ, ਕਾਉਂਸਲਿੰਗ ਵੀ ਕਰੀ ਦੀ ਆ, ਜਿਹੜਾ ਸਾਨੂੰ ਲੱਗਦਾ ਬੱਚਾ ਸਾਡੇ ਕਹਿਣੇ ਲੱਗ ਸਕਦਾ, ਜਿਹੜੇ ਨਵੀਂ ਸ਼ੁਰੂਆਤ ਜਿਨ੍ਹਾਂ ਦੀ ਹੋਈ ਆ। ਹੁਣ ਇਹ ਮੁੰਡੇ ਨੂੰ ਅਸੀਂ ਸਮਝਾਇਆ, ਇਹ ਮੰਨ ਗਿਆ ਵੀ ਤੋਬਾ ਕਰ ਗਿਆ ਵੀ ਮੈਂ ਨਹੀਂ ਇਸ ਰਸਤੇ ਤੇ ਨਹੀਂ ਤੁਰੂੰਗਾ ਮੈਂ।
ਮੰਨ ਗਿਆ।
ਬਿਲਕੁਲ।
ਹਾਂ, ਇੱਕ ਮੰਨ ਗਿਆ ਕਿ ਬਈ ਨਸ਼ਾ ਛੱਡ ਦੂੰਗਾ।
ਬਿਲਕੁਲ ਬਿਲਕੁਲ।
ਬਈ ਕਹਿ ਰਹੇ ਨੇ ਕਿ ਨਸ਼ਾ ਤੂੰ ਛੱਡ ਦੂੰਗਾ, ਤੂੰ ਮੰਨ ਗਿਆ ਨਸ਼ਾ ਛੱਡ ਦੇਂਗਾ? ਨਸ਼ਾ
ਮੈਂ ਕਰਦਾ ਹੀ ਨਹੀਂ ਆ, ਪੁੱਛੋ ਬਾਬਾ ਜੀ ਨੂੰ। ਮੈਂ ਭਾਈ ਦੇ ਨਾਲ ਚੱਲਾਂ ਵਾਂ।
ਹੁਣੀ ਤਾਂ ਤੂੰ ਮੰਨਿਆ, ਹੁਣੀ ਤਾਂ ਤੂੰ ਮੰਨਿਆ। ਅੱਛਾ, ਨਾਲ ਚੱਲਿਆ।
ਚੱਲਾਂ ਵਾਂ।
ਤੇ ਫਿਰ ਮਤਲਬ ਲੈਣ ਤਾਂ ਚੱਲਾਂ ਹੀ ਨਸ਼ਾ ਹੀ ਨਾ ਮੇਰੇ ਖਿਆਲ ਨਾਲ।
ਆਹੋ ਭਾਈ, ਮੈਂ ਇਹ ਗੱਲ ਤੁਹਾਨੂੰ ਦੱਸਣ ਡਿਆ, ਮੈਂ ਲੈਣ ਚੱਲਾਂ ਸੀਗਾ, ਪਰ ਮੈਂ ਨਾਲ ਚੱਲਾਂ, ਮੈਂ ਆਪ ਨਹੀਂ ਨਾ ਕਰਦਾ ਇਹ ਕੰਮ।
ਆਪ ਨਹੀਂ ਕਰਦੇ ਹੈਗੇ?
ਨਹੀਂ ਕਰਦਾ।
ਤੇ ਨਾਲ ਨਾਲ ਜਾਣਾ ਵੀ ਤਾਂ ਗਲਤ ਹੈ ਨਾ।
ਹਾਂਜੀ ਹਾਂਜੀ, ਗਲਤ ਆ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਜੀ।
ਨਾਲ ਜਾਣਾ ਵੀ ਤਾਂ ਗਲਤ।
ਹਾਂਜੀ ਹਾਂਜੀ।
ਜੇ ਫੜਿਆ ਜਾਵੇ ਤਾਂ ਨਾਲ ਤੂੰ ਵੀ ਫਸਣਾ ਆ, ਇਹਨਾਂ ਪਤਾ ਹੈ ਨਾ, ਦੋਸ਼ੀ ਤੂੰ ਵੀ ਉਨਾ ਹੀ ਬਣਨਾ।
ਉਹ ਤਾਂ ਪੁਲਿਸ ਦਾ ਵੀ ਆ ਨਾਕਾ, ਨਾਲ ਹੀ ਪੁਲਿਸ ਆ, ਸਾਰਾ ਕੁਛ ਆ, ਸਾਰੀ ਕੋ ਪਰਮਿਸ਼ਨ ਆ, ਸਭ ਨੂੰ ਪਤਾ ਵਾ। ਪਰ ਆਹ ਕੰਮ ਆ ਨਾ ਤੁਸੀਂ ਬੰਦ ਕਰ ਦਿਓ। ਜੋ ਬਾਬਾ ਜੀ ਨੇ ਤੁਹਾਨੂੰ ਦੱਸਿਆ ਨਾ ਕਿ ਉਹਦਾ ਮੁੰਡਾ ਵਾ ਅੱਜ ਤੇਰੀ ਆ ਤੇ ਉਹ ਤੋਂ ਛੱਡ ਨਹੀਂ ਹੋਇਆ ਤੇ ਉਹ ਪੱਕੀ ਉਮਰੇ ਪੈ ਗਿਆ ਵਾ, ਤੇ ਨਾ ਤੇਤੋਂ ਨਾ ਛੱਡ ਹੋਣਾ। ਕਾਲਮਾਂ ਦੇ ਸਾਰੇ ਸਰਪੰਚ ਖੜੇ ਆ ਏਰੀਏ ਦੇ।
ਇਸੇ ਮਸਲੇ ਤੇ ਹੀ।
ਹਾਂ, ਜੇ ਤੂੰ ਬਚਿਆ ਵਾ ਤਾਂ ਬਚ ਜਾ।
ਕੇ ਚੁਕਾਉਂਦੇ ਆ ਤਾਂ ਸਰਪੰਚ ਸਾਹਿਬ ਹੁਣ ਕਹਿੰਦੇ ਚਲੋ ਤੁਹਾਨੂੰ ਸਹਿਮਤੀ ਨਾਲ ਛੱਡ ਰਹੇ ਆ ਵੀ ਇਹ ਬਾਜ ਆ ਜਾਓ ਤੁਸੀਂ।
ਇਹਨਾਂ ਦੀ ਸਕੂਟਰੀ ਉਹਦੀ ਮੰਮੀ ਦੇ ਨਾਮ ਆ ਤੇ ਠੀਕ ਆ, ਪਤਾ ਕੀਤਾ ਸਾਰਾ ਕੁਝ।
ਨਹੀਂ ਨਹੀਂ ਜਾਣਾ। ਬਹੁਤ ਬਹੁਤ
ਹਜੇ ਉਹ ਮੁੰਡਾ ਸਹੀ ਆ। ਅਸੀਂ ਜਿਹਦਾ ਸਰਪੰਚ ਸਾਹਿਬ ਨੇ ਉਹਨੂੰ ਸਮਝਾਇਆ, ਸਾਡਾ ਸਮਝਾਉਣ ਦਾ ਵੀ ਫਰਜ਼ ਆ ਬੱਚੇ ਨੂੰ, ਜੇ ਕੋਈ ਗਲਤ ਰਾਹ ਤੇ ਜਾ ਰਿਹਾ ਵਾ ਉਹਨੂੰ ਸਮਝਾਇਆ ਕਿ ਇਦਾਂ ਕਿਸੇ ਗਲਤ ਬੰਦੇ ਨਾਲ ਆਉਣਾ ਵੀ ਨਹੀਂਗਾ।
ਛੱਡੇ ਨਹੀਂ ਗਏ, ਇੱਥੇ ਫੈਂਟੀ ਲਾਈ ਆ, ਫੜ ਕੇ ਪੁਲਿਸ ਨੂੰ ਦਿੱਤੇ ਗਏ ਆ। ਜੂਤ ਬਹੁਤ ਫਿਰਿਆ ਆ। ਤੇ ਮੇਰੇ ਵੀਰ, ਤੁਸੀਂ ਸੱਚਾਈ ਤੇ ਰਹੇ ਆ, ਸੱਚ ਦੱਸਿਆ ਆ, ਤੇ ਇਹ ਹੁਣ ਸਰਪੰਚ ਸਾਹਿਬਾਨ ਤੁਹਾਨੂੰ ਹੁਣ ਛੱਡ ਦੇਣਗੇ ਜਿੱਦਾਂ ਸਾਹਮਣੇ।
ਹਾਂਜੀ, ਨਹੀਂ ਨਹੀਂ, ਹਾਂਜੀ।
ਘਰ ਨੂੰ ਚੱਲ ਜਾਓ ਆਪਣੇ।
ਆ ਨਹੀਂ, ਪਿੱਛੇ ਪਿੱਛੇ।
ਅਸੀਂ ਗਾਂਹ ਨੀ ਗਾ ਜਾਣ ਦੇਣਾ ਉਧਰ ਨੂੰ, ਮੇਰੇ ਆਪਣੇ ਘਰ ਨੂੰ ਚੱਲੋ। ਇਹਦੀ ਮੰਮੀ ਨਾਲ ਵੀ ਅਸੀਂ ਗੱਲ ਕਰ ਸਕਦੇ ਹੁਣ, ਇਹਦੀ ਮੰਮੀ ਦਾ ਵੀ ਫੋਨ ਆਇਆ ਸੀਗਾ।
ਇਹ ਰਹਿੰਦੇ ਕਿੱਥੇ ਨੇ ਦੋਨੋਂ, ਦੱਸਿਆ ਇਹਨਾਂ ਨੇ?
ਭੁਲੱਥ ਤੋਂ।
ਕਹਿੰਦੇ ਭੁਲੱਥ ਤੋਂ ਆ ਜੀ।
ਭੁਲੱਥ ਤੋਂ ਇੱਥੇ ਆਏ ਨਸ਼ਾ ਲੈਣ?
ਦੂਰੋਂ ਦੂਰੋਂ ਆਉਂਦੇ ਆ ਜੀ।
ਮਹਾਰਾਜ, ਟਾਂਡੇ ਤੱਕ ਦੁਨੀਆ ਆਉਂਦੀ, ਭੋਗਪੁਰ ਤੱਕ ਦੁਨੀਆ ਆਉਂਦੀ ਜੀ ਇੱਥੇ।
ਇੱਥੇ ਨਸ਼ਾ ਵਿਕਦਾ ਹੈ, ਸਸਤਾ ਵਿਕਦਾ ਜਾਂ ਫਿਰ ਉਸ ਤੋਂ ਲੈਦਾ ਕੁਝ?
ਇਹ ਇਹਨਾਂ ਦੇ ਕਹਿਣ ਤੇ ਸਸਤਾ ਨਸ਼ਾ ਸਾਨੂੰ ਇੱਥੋਂ ਮਿਲਦਾ ਆ ਜੀ। ਇਹ ਜਿਹੜਾ ਸਟੇਸ਼ਨ ਹਮੀਰਾ ਆ, ਇੱਥੋਂ ਸਸਤਾ ਨਸ਼ਾ ਮਿਲਦਾ ਇਹਨਾਂ ਦੇ ਕਹਿਣ ਤੇ, ਇਹਨਾਂ ਦੇ ਦੱਸਣ ਤੇ, ਜਦੋਂ ਇਹਨਾਂ ਦੀ ਪੁੱਛਗਿੱਛ ਹੁੰਦੀ ਹੈ।
ਇਹ ਦੇਖੋ, ਇਹ ਉਹ ਦੋ ਨੌਜਵਾਨ ਨੇ ਜਿਨ੍ਹਾਂ ਨੂੰ ਇਹਨਾਂ ਨੇ ਫੜਿਆ ਹੈ, ਸਰਪੰਚ ਸਾਹਿਬ ਨੇ ਫੜਿਆ ਹੋ ਗਿਆ। ਇਹਨਾਂ ਦਾ ਕਹਿਣਾ ਕਿ ਵੀ ਇਹ ਨਸ਼ਾ ਲੈਣ ਆਏ ਸੀਗੇ ਤੇ ਇਹਨਾਂ ਨੂੰ ਹੁਣ ਪੁੱਠੇ ਰਾਹੀ ਜਿਹੜਾ ਇਹ ਮੋੜਿਆ। ਅੱਛਾ ਸਰਪੰਚ ਸਾਹਿਬ, ਇਹ ਨੌਜਵਾਨ ਕੀ ਕਹਿੰਦੇ ਸੀਗੇ ਕਿ ਬਈ ਜਦੋਂ ਤੁਸੀਂ ਇਹਨਾਂ ਨੇ ਗੱਲਬਾਤ ਕੀਤੀ ਤੇ ਪਹਿਲਾਂ ਕੀ ਕਹਿੰਦੇ ਸੀਗੇ?
ਇਹ ਦੇਖੋ, ਜਿਹੜਾ ਛੋਟਾ ਸੀਗਾ, ਇਹਦਾ ਹਜੇ ਸ਼ੁਰੂਆਤ ਆ, ਠੀਕ ਹੈ। ਦੂਸਰਾ ਜਿਹੜਾ ਉਹਨੂੰ ਪੁੱਛਿਆ, ਉਹ ਹੈਗੀ 38 ਸਾਲ ਦੀ ਏਜ, ਉਹ ਤਾਂ ਪੂਰੀ ਤਰ੍ਹਾਂ ਲੱਗ ਚੁੱਕਾ ਉਹਦੇ ਤੇ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਕਾਕਾ ਦੇਖ, ਅੱਜ ਤੂੰ ਇਸ ਮੁੰਡੇ ਨੂੰ ਲੈ ਕੇ ਆ ਨਾਲ ਛੋਟੀ ਉਮਰ ਦੇ ਵਿੱਚ, ਇਹਨੂੰ ਨਸ਼ੇ ਤੇ ਲਾਤਾ ਤੂੰ। ਕੱਲ ਨੂੰ ਇਹ ਹੁਣ ਜਦੋਂ ਤੇਰੀ ਉਮਰ ਦਾ ਆਊਗਾ, ਕੱਲ ਨੂੰ ਤੇਰੇ ਉਹਦੇ ਬੱਚੇ ਦਾ ਪੁੱਛਿਆ, ਕਹਿੰਦਾ ਮੇਰਾ ਬੇਟਾ ਹੈਗਾ 8 ਸਾਲ ਦਾ। ਫਿਰ ਮੈਂ ਕਿਹਾ ਤੇਰੇ ਘਰ ਵੀ ਇਹ ਬੂਟਾ ਲਾਊਗਾ। ਅੱਜ ਤੂੰ ਉਹਨਾਂ ਦੇ ਘਰ 'ਚ ਬੂਟਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਨਾ, ਕੱਲ ਨੂੰ ਇਹ ਜਦੋਂ ਤੇਰੇ ਵਾਂਗੂ ਪੱਕ ਗਿਆ, ਨਸ਼ੇ 'ਚ ਮਚੂਰ ਹੋ ਗਿਆ, ਨਾ ਨਹੀਂ ਛੱਡ ਹੋਣਾ ਤੇ ਰੋਜ਼ਾਨਾ ਲਾ ਕਰੂ। ਕੱਲ ਨੂੰ ਤੇਰੇ ਮੁੰਡੇ, ਜਿੱਦਾਂ ਅੱਜ ਤੂੰ ਇਹਨੂੰ ਨਾਲ ਲੈ ਕੇ ਆ ਨਾ ਹਮੀਰੇ ਲੈਣ ਚੱਲੇ ਨਸ਼ਾ, ਉਦਾਂ ਤੇਰੇ ਮੁੰਡੇ ਨੂੰ ਵੀ ਕੱਲ ਨੂੰ ਨਾਲ ਲੈ ਕੇ ਫੇਰ ਤੈਨੂੰ ਸੇਕ ਲੱਗੂ, ਤੇਰੇ ਘਰ ਵਾਲੇ ਨੂੰ ਸੇਕ ਲੱਗੂ, ਤੇ ਜੇ ਤੇਰੀ ਬੇਟੀ ਹੋਈ ਕੱਲ ਨੂੰ ਉਹਨੂੰ ਵੀ ਸੇਕ ਲੱਗੂ ਵੀ ਸਹੁਰਿਆਂ ਦੇ ਘਰ ਬੈਠੇ ਨੂੰ ਵੀ ਮੇਰਾ ਭਰਾ ਨੇ ਜਿਹੜਾ ਨਸ਼ੇੜੀ ਹੋ ਗਿਆ। ਇਸ ਕਰਕੇ ਤੂੰ ਵੀ ਛੱਡ ਦੇ ਤੇ ਇਹਨਾਂ ਬੱਚਿਆਂ ਨੂੰ ਨਾਲ ਨਾਲ ਲਿਆ ਕੇ ਗਾਂਹ ਨਵੀਂ
ਇਸ ਪਿੰਡ ਕਿਉਂ ਆਉਂਦੇ ਨੇ? ਇਸ ਪਿੰਡ ਨਸ਼ਾ ਸਸਤਾ ਵਿਕਦਾ ਹੈ ਇੱਥੇ?
ਬਿਲਕੁਲ ਜੀ, ਇੱਥੋਂ 3-4 ਕਿਲੋਮੀਟਰ ਤੇ ਹੈਗਾ। ਹੁਣ ਇੱਥੇ ਜੇ ਆਪਾਂ ਜਿਸ ਜਗ੍ਹਾ ਤੇ ਹੁਣ ਨਾਕਾ ਲਾਇਆ ਹੋਇਆ, ਇਹ ਮੇਨ ਸਾਡਾ ਜਿਹੜਾ ਨਾਕਾ ਇੱਥੇ ਹੁੰਦਾ ਹੈ। ਇੱਥੋਂ ਗਾਂਹ ਪਿਛਾਂਹ ਜਦੋਂ ਸਾਨੂੰ ਸਮੇਂ ਦੇ ਮੁਤਾਬਕ ਜੇ ਲੋੜ ਪੈ ਜਾਵੇ ਵੀ ਹੋਰ ਕਿਤੇ ਵੀ ਸਾਨੂੰ ਪਤਾ ਲੱਗ ਜਾਵੇ ਕਿ ਇੱਧਰ ਵੀ ਮੰਨ ਲਓ ਕੋਈ ਆ ਰਿਹਾ, ਕੋਈ ਗੱਡੀ ਖੜੀ ਆ ਜਾਂ ਕੋਈ ਇੱਧਰ ਦੀ ਕੋਈ ਮੋਟਰਸਾਈਕਲ ਆ ਰਿਹਾ, ਕੋਈ ਨਸ਼ੇੜੀ ਫਿਰਦੇ ਆ, ਅਸੀਂ ਫਿਰ ਇੱਥੋਂ ਉਸ ਸਾਈਡ ਨੂੰ ਫਿਰ ਨਿਕਲ ਜਾਏ ਤੇ ਉੱਥੇ ਜਾ ਕੇ ਨਾਕਾ ਲਾ ਲਈਦਾ। ਪਰ ਮੇਨ ਸਾਡਾ ਜਿਹੜਾ ਸੈਂਟਰ ਪੁਆਇੰਟ ਇਹ ਆ ਸਾਡਾ ਨਾਕੇ ਦਾ, ਕਿਉਂਕਿ ਇੱਧਰੋਂ ਆ ਜਿਹੜਾ ਹੈਗਾ ਟਾਂਡਾ, ਬੇਗੋਵਾਲ, ਭੁਲੱਥ, ਇਹ ਸਾਰੇ ਇਸ ਸਾਈਡ ਤੋਂ ਜਿੰਨੇ ਵੀ ਆਉਂਦੇ ਆ, ਇਹ ਸਾਰੇ ਇਸੇ ਰਸਤੇ ਜਾ ਕੇ ਅੱਗੇ ਜਿਹੜਾ ਉੱਥੇ ਜਾ ਕੇ ਚਿੱਟਾ ਲੈਂਦੇ।
ਅੱਛਾ, ਅੱਜ ਤਾਂ ਮੇਰੇ ਖਿਆਲ ਨਾਲ ਤੁਸੀਂ ਮਾਫ ਕਰ ਦਿੱਤਾ।
ਸਾਡੇ ਸਾਹਮਣੇ ਆ।
ਮੁੜ ਕੇ ਉਹਨਾਂ ਨੂੰ ਲੱਗੀ ਪੁਲਿਸ ਆ ਖੜੀ।
ਅੱਛਾ, ਅੱਛਾ, ਉਹਨਾਂ ਨੂੰ ਲੱਗਾ ਕਿ ਪੁਲਿਸ ਖੜੀ ਹੈਗੀ ਹੈ ਤਾਂ ਮੁੜ ਗਏ।
ਉਹਨਾਂ ਨੂੰ ਲੱਗਾ ਵੀ ਪੁਲਿਸ ਆ ਖੜੀ। ਤਾਂ ਮੁੜ ਗਏ ਜੀ, ਤਾਂ ਵਾਪਸ ਮੁੜ ਗਏ ਆ। ਮਗਰ ਉਹਨਾਂ ਦੇ ਲੇਡੀਜ਼ ਬੈਠੇ ਆ, ਸ਼ਾਇਦ ਉਹਨਾਂ ਕੋਲ ਕਾਗਜ਼ ਨਾ ਹੋਣ ਮੋਟਰਸਾਈਕਲ ਦੇ ਤੇ ਤਾਂ ਮੁੜ ਗਏ ਆ। ਉਹ ਦੇਖੋ ਦੇਖ ਰਹੇ ਆ, ਉਹ ਰੁਕ ਕੇ ਫਿਰ ਦੇਖ ਰਹੇ ਆ। ਮੋਟਰਸਾਈਕਲ ਤਾਂ ਮੋੜਦੇ ਆ ਉਹਨਾਂ ਨੇ, ਫਿਰ ਵੀ ਉਹ ਚਲੋ ਡਰੇ ਹੋਏ ਦੇਖ ਰਹੇ ਆ ਇਸ ਗੱਲ ਨੂੰ ਵੀ ਪਤਾ ਨਹੀਂ ਉੱਥੇ ਕੀ ਮਤਲਬ ਪੁਲਿਸ ਨਾ ਖੜੀ ਹੋਵੇ। ਹਾਂਜੀ, ਚਲੋ ਦੱਸ ਦਿੱਤਾ ਉਹਨਾਂ ਨੇ।
ਡਰ ਹੈਗਾ ਹੈ ਲੋਕਾਂ ਨੂੰ, ਡਰ ਹੈਗਾ ਹੈ ਥੋੜਾ ਬਹੁਤਾ
ਪੂਰਾ ਜੀ ਡਰ ਹੈਗਾ, ਡਰ ਹੈਗਾ। ਔਰ ਇਸ ਨਾਕੇ ਦੀਆਂ ਜਿਹੜੀਆਂ ਮੰਨ ਲਓ ਜਿਹੜੀ ਸਾਡੀ ਪੰਜਾਂ ਪਿੰਡਾਂ ਦੀ ਮਹਾ ਪੰਚਾਇਤ ਬਣੀ ਆ, ਇਸ ਟਾਈਮ ਪੂਰੀ ਮਹਾਰਾਜ ਕਰਮਾ ਪੂਰੀ ਚੜ੍ਹਦੀ ਕਲਾ ਆ, ਪੂਰੀਆਂ ਧੁੰਮਾਂ ਪਈਆਂ ਹੋਈਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ।
ਬਸ ਠੀਕ ਹੈ ਜੀ। ਅੱਛਾ, ਇਹ ਮੈਨੂੰ ਜ਼ਰੂਰ ਦੱਸੋ, ਇਹ ਪਿੰਡ ਜਿਹੜਾ ਹੈਗਾ ਹੈ, ਇੱਥੇ ਇੰਨਾ ਸਸਤਾ ਨਸ਼ਾ ਵਿਕਦਾ ਹੈ ਕਿ ਬਈ ਦੂਰੋਂ ਦੂਰੋਂ ਪਿੰਡੋਂ ਆਉਂਦੇ ਨੇ ਲੋਕ?
ਮਹਾਰਾਜ ਜੀ ਬਹੁਤ ਦੂਰੋਂ ਦੂਰੋਂ ਆਉਂਦੇ ਆ ਜੀ। ਇੱਥੇ ਹਫਤਾ ਪਹਿਲਾਂ ਆ ਇੱਕ ਗੁੱਜਰ ਸਿੰਘ ਜਿਹੜੇ ਇਹ ਉਹ ਫੜੇ ਗਏ ਆ, ਜਿਨ੍ਹਾਂ ਕੋਲ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ ਆ।
ਅੱਛਾ।
ਹਾਂਜੀ, ਸਾਡੇ ਹਰਜਿੰਦਰ ਸਿੰਘ ਰਾਜਾ ਜੀ ਸਰਪੰਚ ਸਾਹਿਬਾਨ ਦਿਆਲਪੁਰ ਤੋਂ, ਇਹਨਾਂ ਦਾ ਬਹੁਤ ਸਾਥ ਆ ਸਾਨੂੰ, ਇਹਨਾਂ ਦੇ ਸਦਕਾ ਹੀ ਇਹ ਸਾਰੇ ਇਕੱਠੇ ਹੋਏ ਆ। ਪੰਚਾਇਤਾਂ ਪੰਜਾਂ ਪਿੰਡਾਂ ਦੀ ਪੰਚਾਇਤ ਆ ਜੀ। ਤੇ ਉਹ ਗੁੱਜਰ ਦੇ ਕਹਿਣ ਤੇ ਜਦੋਂ ਉਹਨੂੰ ਪੁੱਛਿਆ ਗਿਆ ਤੇ ਉਹਨੇ ਦੱਸਿਆ ਜੀ ਵੀ ਮੇਰਾ ਨਗਰ ਜਿਹੜਾ ਟਾਂਡੇ ਦੇ ਲਾਗੇ ਸਰਾਂ ਆ ਕੋਈ, ਉਹ ਮੇਰਾ ਪਿੰਡ ਵਾ ਤੇ ਇੱਥੋਂ ਮੈਂ ਹਮੀਰਿਓਂ ਨਸ਼ਾ ਲੈਣ ਆਉਣਾ ਆ। ਤੇ ਇੱਥੋਂ ਨਸ਼ਾ ਲੈ ਕੇ ਉਹ ਜਲੰਧਰ ਸਬਜ਼ੀ ਮੰਡੀ ਪਹੁੰਚਾ ਆ ਤੇ ਸਬਜ਼ੀ ਮੰਡੀਓਂ ਉਹਨੇ ਮੋਟਰਸਾਈਕਲ ਚੋਰੀ ਕੀਤਾ ਮਹਾਰਾਜ ਜੀ। ਜੀ,
ਤੇ ਉੱਥੋਂ ਚੋਰੀ ਕਰਕੇ ਹੁਣ ਵੇਚਣ ਚੱਲਾ ਸੀਗਾ।
ਚੋਰੀ ਕਰਕੇ ਫਿਰ ਉਹ ਜਦੋਂ ਟਾਂਡੇ ਗਿਆ ਆ, ਉਧਰੋਂ ਦੂਸਰੇ ਦਿਨ ਵਾਪਸ ਇੱਧਰ ਨੂੰ ਨਸ਼ਾ ਲੈਣ ਆਇਆ ਆ ਹਮੀਰੇ, ਇੱਥੇ ਉਹਨੂੰ ਰੋਕਿਆ ਗਿਆ, ਫੜਿਆ ਗਿਆ ਆ ਤੇ ਇੱਥੋਂ
ਇਹ ਨੌਜਵਾਨ ਮੇਰੇ ਖਿਆਲ ਨਾਲ ਦੋ ਆਏ ਸੀਗੇ, ਇਹ ਵੀ ਨਸ਼ਾ ਲੈਣ ਚੱਲੇ ਸੀਗੇ, ਤੇ ਇਹਨਾਂ ਨੂੰ ਜਦੋਂ ਤੁਸੀਂ ਫੜਿਆ ਤੇ ਛੱਡਿਆ ਕਾਹਤੋਂ ਹੁਣ ਤੁਸੀਂ?
ਹੁਣ ਇਹਨਾਂ ਨੂੰ ਇਹ ਵਾਰਨਿੰਗ ਮਾੜੀ ਜੀ ਦੇ ਕੇ ਤਾਂ ਛੱਡ ਦਿੱਤਾ ਗਿਆ ਕਿ ਉਹਨਾਂ ਨੂੰ ਕਿਹਾ ਗਿਆ ਵੀ ਜੇ ਤੁਸੀਂ ਸਾਨੂੰ ਸਾਰੀ ਕਲੀਅਰ ਸੱਚ ਦੱਸੋਗੇ ਤਾਂ ਤੁਹਾਨੂੰ ਮਤਲਬ ਛੱਡ ਦਿੱਤਾ ਜਾਵੇਗਾ, ਜੇ ਤੁਸੀਂ ਝੂਠ ਰਤਾ ਵੀ ਬੋਲਿਆ ਤੇ ਤੁਹਾਨੂੰ ਛੱਡਿਆ ਨਹੀਂ ਜਾਵੇਗਾ, ਪੁਲਿਸ ਦੇ ਹਵਾਲੇ ਕਰ ਦਿੱਤਾ ਜਾਵੇਗਾ। ਕਿਉਂਕਿ ਅਕਸਰ ਜਿਹੜਾ ਸੱਚਾਈ ਤੇ ਚੱਲਦਾ ਆ ਜਾਂ ਉਹ ਆਪਣੇ ਪੇਪਰ ਦਿਖਾਉਂਦਾ ਆ ਆਪਣੀ ਗੱਡੀ ਦੇ, ਸਕੂਟਰ ਦੇ, ਬਾਈਕ ਦੇ, ਤੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਆ। ਨਹੀਂ ਤਾਂ ਫਿਰ ਵੀ ਜਿਹਦੇ ਕੋਲ ਪੇਪਰ ਨਹੀਂ ਆ, ਉਹ ਉਹਦਾ ਲਾਭ ਉਠਾਉਂਦੇ ਆ ਵੀ ਇਹ ਚੋਰੀ ਦਾ ਮੋਟਰਸਾਈਕਲ ਸਕੂਟਰ ਆ, ਉਹਨੂੰ ਲੈ ਕੇ ਜਾਂਦੇ ਆ ਤਾਂ ਉਹ ਇੱਥੇ ਰਸਤੇ 'ਚ ਫੜੇ ਜਾਂਦੇ ਆ।
ਠੀਕ ਹੈ, ਮਿਹਰਬਾਨੀ ਜੀ ਬਹੁਤ ਬਹੁਤ। ਤਾਂ ਬਿਲਕੁਲ ਇਹ ਨਾਕਾ ਲਾਇਆ ਹੋਇਆ ਸੀਗਾ ਤੇ ਨਾਕੇ ਤੇ ਤੁਹਾਨੂੰ ਐਗਜ਼ਾਮਪਲ ਦਿਖਾਈ ਹੈ, ਤੁਹਾਨੂੰ ਰਿਐਲਿਟੀ ਦਿਖਾਈ ਹੈ ਕਿ ਕਿਵੇਂ ਨੌਜਵਾਨ ਜਿਹੜੇ ਨੇ ਉਹ ਇਧਰੋਂ 2-3 ਕਿਲੋਮੀਟਰ ਦੂਰ ਪਿੰਡ ਹੈ, ਉੱਥੋਂ ਨਸ਼ਾ ਲੈਣ ਦੇ ਲਈ ਜਿਹੜਾ ਹੈ ਉਹ ਜਾਂਦੇ ਨੇ। ਮੌਕੇ ਦੇ ਉੱਪਰ ਪੰਚ ਜਿਹੜੇ ਨੇ, ਸਰਪੰਚ ਜਿਹੜੇ ਨੇ, ਉਹਨਾਂ ਨੇ ਫੜਿਆ ਅਤੇ ਉਹਨਾਂ ਨੇ ਸੱਚ ਦੱਸਿਆ ਤਾਂ ਉਹਨਾਂ ਨੂੰ ਵਾਪਸ ਜਿਹੜਾ ਹੈ ਉਹ ਪੁੱਠੇ ਪੈਰੀ ਉਹਨਾਂ ਦੇ ਘਰ ਜਿਹੜਾ ਹੈ ਉਹ ਭੇਜ ਦਿੱਤਾ। ਤਾਂ ਇਹ ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਰਿਹਾ ਜਿੱਥੇ ਨਸ਼ੇ ਨੂੰ ਲੈ ਕੇ ਜਿਹੜੀ ਉਹ ਮੁਹਿੰਮ ਛਿੜੀ ਹੋਈ ਹੈ।